Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਬ੍ਰਿਟਿਸ਼ ਕੋਲੰਬੀਆ ਦੀ ਰਾਜਨੀਤੀ ਬਾਰੇ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮੁੱਖ ਤੌਰ ਦੇ ਉੱਤੇ ਪਿਛਲੀਆਂ ਇਲੈਕਸ਼ਨ ਦੇ ਵਿੱਚ ਦੋ ਪਾਰਟੀਆਂ ਸੀ, ਲਿਬਰਲ ਤੇ ਐਨਡੀਪੀ। ਲਿਬਰਲ ਨੇ ਨਾਂ ਬਦਲਿਆ, ਉਹ ਬੀਸੀ ਯੂਨਾਈਟਿਡ ਬਣ ਗਈ। ਬੀਸੀ ਕੰਜ਼ਰਵੇਟਿਵ ਇੱਥੇ ਹੈਗੀ ਆ, ਗ੍ਰੀਨ ਪਾਰਟੀ ਹੈਗੀ ਆ। ਮੁੱਖ ਤੌਰ ਤੇ ਦੋ ਪਾਰਟੀਆਂ ਸੀਗੀਆਂ, ਦੋਵਾਂ ਦਾ ਲੰਬੇ ਸਮੇਂ ਤੋਂ ਮੁਕਾਬਲਾ ਚੱਲਿਆ ਆਉਂਦਾ। ਵਾਰੀ-ਵਾਰੀ ਇਸ ਤਰੀਕੇ ਦੇ ਨਾਲ ਅੱਗੇ ਪਿੱਛੇ ਕਰਕੇ ਪਾਰਟੀਆਂ ਆਉਂਦੀਆਂ ਰਹੀਆਂ। ਐਤਕੀਂ ਕਿਉਂਕਿ ਚਰਚਾ ਹੀ ਬਹੁਤ ਲੰਬੇ ਸਮੇਂ ਤੋਂ ਚੱਲ ਰਹੀ ਸੀ ਕਿ ਜਿਹੜੇ ਬੀਸੀ ਲਿਬਰਲਸ ਨੇ, ਇਹਨਾਂ ਨੂੰ ਲੋਕ ਕਨਫਿਊਜ਼ ਕਰ ਜਾਂਦੇ ਫੈਡਰਲ ਲੈਵਲ ਦੇ ਨਾਲ, ਟਰੂਡੋ ਦੀ ਪਾਰਟੀ ਦੇ ਨਾਲ। ਇਸ ਕਰਕੇ ਇਹਨਾਂ ਦੀ ਪਾਰਟੀ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਗੱਲਬਾਤ ਚੱਲਦੀ ਆਉਂਦੀ ਸੀ ਵੀ ਆਪਾਂ ਨਾਂ ਬਦਲ ਲਈਏ। ਇਸ ਵਾਰੀ ਕੈਵਨ ਫਾਲਕਨ ਦੀ ਲੀਡਰਸ਼ਿਪ ਥੱਲੇ ਪਾਰਟੀ ਨੇ ਨਾਂ ਬਦਲ ਕੇ ਬੀਸੀ ਯੂਨਾਈਟਿਡ ਰੱਖ ਲਿਆ। ਇਹਨਾਂ ਨੇ ਬੀਸੀ ਯੂਨਾਈਟਿਡ ਰੱਖ ਲਿਆ। ਦੂਜੇ ਪਾਸੇ ਜਿਹੜੇ ਜੌਨ ਰਸਰਟ ਸੀ ਬੀਸੀ ਕੰਜ਼ਰਵੇਟਿਵ ਦੇ ਵਿੱਚ, ਜਿਹੜੇ ਕਿ ਕਿਸੇ ਵੇਲੇ ਇਹਨਾਂ ਦਾ ਹਿੱਸਾ ਰਹੇ ਸੀ, ਉਹ ਜਦੋਂ ਬਾਹਰ ਆਉਂਦੇ ਆ ਤਾਂ ਇੱਕ ਓਵਰਆਲ ਕੰਜ਼ਰਵੇਟਿਵ ਦੀ ਵੇਵ, ਇੱਕ ਉਹਨਾਂ ਦੀ ਹਜੇ ਤੱਕ ਵੀ ਰਾਜਨੀਤਿਕ ਜਿਹੜੇ ਮਾਹਰ ਨੇ ਉਹਨਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਵੀ ਕੀ ਇਹੋ ਜਿਹਾ ਉਹਨਾਂ ਨੇ ਕੀਤਾ ਕਿ ਉਹ ਪਾਰਟੀ ਜਿਹੜੀ ਬਿਨਾਂ ਕਿਤੇ ਸੀਗੀ, ਮਤਲਬ ਗਿਣਤੀ ਦੇ ਵਿੱਚ ਹੀ ਨਹੀਂ ਸੀ, ਉਹ ਇਸ ਵੇਲੇ ਪ੍ਰਮੁੱਖ ਵਿਰੋਧੀ ਪਾਰਟੀ। ਤੇ ਹੌਲੀ ਹੌਲੀ ਹਾਲਾਤ ਇਹ ਬਣ ਗਏ ਕਿ ਇਸ ਵੇਲੇ ਉਹ ਦੱਸਦੇ ਆ ਅੰਕੜੇ ਐਬਕਸ ਦਾ ਜਾਂ ਦੂਜੀਆਂ ਜਿਹੜੀਆਂ ਪੋਲਸ ਨੇ ਉਹਨਾਂ ਦੇ ਅੰਕੜੇ ਜਿਹੜੇ ਆ ਉਹ ਦੱਸਦੇ ਆ ਕਿ ਐਨਡੀਪੀ ਨੂੰ ਸਿੱਧਾ ਚੈਲੰਜ ਕਰ ਰਹੇ ਆ। ਗੱਲਬਾਤ ਨੇੜੇ ਤੇੜੇ ਹੀ ਆ। ਇਹ ਵੀ ਹੋ ਸਕਦਾ ਕਿ ਇਹ ਪਹਿਲੇ ਨੰਬਰ ਤੇ ਆ ਜਾਣ ਤੇ ਐਨਡੀਪੀ ਦੂਜੇ ਨੰਬਰ ਤੇ ਆ ਜਾਏ। ਜਿਹੜੀ ਕਿ ਦੂਜੇ ਨੰਬਰ ਤੇ ਜਾਂ ਮੁੱਖ ਵਿਰੋਧੀ ਪਾਰਟੀ ਬੀਸੀ ਲਿਬਰਲ ਸੀ, ਜਿਹੜੀ ਹੁਣ ਬੀਸੀ ਯੂਨਾਈਟਿਡ ਹੋ ਗਈ, ਉਹ ਕਿਸੇ ਸੀਨ ਦੇ ਵਿੱਚ ਨਹੀਂ ਆ ਹੁਣ। ਮਤਲਬ ਇਹਨਾਂ ਅੰਕੜਿਆਂ ਦੇ ਮੁਤਾਬਕ ਜਿਹੜੀਆਂ ਪੋਲਸ ਆ ਰਹੀਆਂ, ਕਿੰਨੀਆਂ ਸਹੀ ਆ ਕਿੰਨੀਆਂ ਗਲਤ ਆ ਇਹ ਪਤਾ ਨਹੀਂ, ਪਰ ਕਿਉਂਕਿ ਬੜੀਆਂ ਇਹ ਇੱਕ ਅੱਧੀ ਦੀ ਨਹੀਂ, ਚੰਗੀਆਂ ਜਿਹੜੀਆਂ ਰਿਪਿਊਟਡ ਸਰਵੇ ਕਰਨ ਵਾਲੀਆਂ ਸੰਸਥਾਵਾਂ ਨੇ, ਉਹਨਾਂ ਨੇ ਇਹ ਸਰਵੇ ਕੀਤੇ ਆ, ਕਿਤੇ ਨਾ ਕਿਤੇ ਗੱਲ ਹੋ ਸਕਦਾ ਕਿ ਇੱਦਾਂ ਲੱਗਦੀ ਹੋਵੇ ਤੇ ਪਾਰਟੀ ਵੀ ਇੱਦਾਂ ਸੋਚਦੀ ਆ। ਹੁਣ ਹੋਇਆ ਕੀ ਆ, ਫਿਰ ਚਰਚਾ ਚੱਲ ਪਈ ਇਹਨਾਂ ਦੋਵਾਂ ਪਾਰਟੀਆਂ ਦੇ ਵਿੱਚ। ਕੁਝ ਮਾਹਰ ਇੱਥੋਂ ਤੱਕ ਜਿਹੜੇ ਬੀਸੀ ਦੀ ਸਾਬਕਾ ਪ੍ਰੀਮੀਅਰ ਆ, ਉਹਨੇ ਵੀ ਕਹਿ ਦਿੱਤਾ ਵੀ ਹੁਣ ਵੇਲਾ ਆ ਗਿਆ, ਇਹਨਾਂ ਦੋਵਾਂ ਪਾਰਟੀਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਵੀ ਜਿਹੜੀਆਂ ਸੈਂਟਰ ਰਾਈਟ ਪਾਰਟੀਆਂ ਨੇ ਦੋਵੇਂ, ਕਿਉਂਕਿ ਲਗਭਗ ਵਿਚਾਰ ਤਾਂ ਦੋਵਾਂ ਦੇ ਇੱਕ ਹੀ ਆ, ਐਨਡੀਪੀ ਥੋੜ੍ਹੀ ਜਿਹੀ ਸੈਂਟਰ ਲੈਫਟ ਮੰਨੀ ਜਾਂਦੀ ਆ, ਕਿ ਇਹਨਾਂ ਨੂੰ ਇਕੱਠੇ ਹੋ ਕੇ ਤੇ ਐਨਡੀਪੀ ਦਾ ਵਿਰੋਧ ਕਰਨਾ ਚਾਹੀਦਾ, ਵਿਰੋਧ ਮਤਲਬ ਵਿਰੁੱਧ ਲੜਨਾ ਚਾਹੀਦਾ। ਤੇ ਜੇ ਇਹ ਅਲੱਗ-ਅਲੱਗ ਹੋ ਗਏ, ਵੋਟ ਵੰਡੀ ਜਾਣੀ ਹੈ, ਐਨਡੀਪੀ ਸਿੱਧੀ ਜਿੱਤ ਜਾਣੀ ਆ। ਸੋ ਕੱਲ੍ਹ ਤੱਕ ਇਹ ਰੌਲਾ ਰੱਪਾ ਸੀ। ਅੱਜ ਜਿਹੜੇ ਲੀਡਰ ਨੇ ਜੌਨ ਰਸਰਡ, ਉਹਨਾਂ ਦਾ ਬਿਆਨ ਆ ਗਿਆ ਵੀ ਅਸੀਂ ਇਕੱਠੇ ਨਹੀਂ ਹੋਣਾ, ਅਸੀਂ ਤੇ ਇਹ ਇਲੈਕਸ਼ਨ ਜਿਹੜੀ ਹੈ ਇੱਦਾਂ ਹੀ ਲੜਾਂਗੇ, ਜਿਹਦਾ ਇੱਕ ਸਿੱਧਾ ਸਿੱਧਾ ਲੱਗਦਾ ਵੀ ਉਹ, ਕਿਉਂਕਿ ਐਡੀ ਇਹ ਜਿਹੜੀ ਰਾਜਨੀਤਿਕ ਸਮੀਕਰਨ ਹੈ ਹਜੇ ਤੱਕ ਸਮਝ ਨਹੀਂ ਆ ਰਿਹਾ ਕਿ ਜੌਨ ਰਸਰਡ ਜਿਹੜੇ ਕਿ ਬਹੁਤ ਵੱਡਾ ਨਾਂ ਨਹੀਂ ਸੀ ਪਹਿਲਾਂ, ਬੀਸੀ ਲਿਬਰਲ ਜਿਹਦੀ ਪਹਿਲਾਂ ਸਰਕਾਰ ਸੀਗੀ, ਕ੍ਰਿਸਟੀ ਕਲਾਰਕ ਆਪਣੇ ਲਾਸਟ ਪ੍ਰੀਮੀਅਰ ਰਹੇ ਆ, ਉਹਦੇ ਤੋਂ ਬਾਅਦ ਜਿਹੜੀ ਐਨਡੀਪੀ ਆਉਂਦੀ ਆ ਤੇ ਬੀਸੀ ਲਿਬਰਲ ਦਾ ਡਾਊਨਫਾਲ ਸ਼ੁਰੂ ਹੁੰਦਾ ਅਗਲੀਆਂ ਟਰਮਸ ਦੇ ਵਿੱਚ ਜਾ ਕੇ, ਤੇ ਇੱਥੇ ਤੱਕ ਚਲਿਆ ਜਾਂਦਾ ਵੀ ਹੁਣ ਇਹ ਤੀਜੇ ਨੰਬਰ ਤੇ ਚਲੇ ਜਾਂਦੀ ਹੈ ਤੇ ਇੱਕ ਪਾਰਟੀ ਦੂਜੇ ਨੰਬਰ ਤੇ ਆ ਜਾਂਦੀ ਆ। ਇਹ ਹੁਣ ਲੋਕਾਂ ਹੁਣ ਹਾਲਾਂਕਿ ਇਹਨਾਂ ਨੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਆ, ਬੀਸੀ ਯੂਨਾਈਟਿਡ ਨੇ ਆਪਣੇ ਕੈਂਡੀਡੇਟ ਅਨਾਉਂਸ ਕੀਤੇ ਆ ਕਿੰਨੀਆਂ ਥਾਵਾਂ ਦੇ ਉੱਤੇ, ਕਿੰਨੇ ਚਿਰ ਦੇ ਉਹ ਲੱਗੇ ਆ। ਜਿਹੜੇ ਕੰਜ਼ਰਵੇਟਿਵ ਆ ਇਹਨਾਂ ਨੇ ਕਿੰਨੇ ਉਮੀਦਵਾਰ ਐਲਾਨ ਕਰ ਦਿੱਤੇ ਆ।
ਕਿੰਨੀਆਂ ਥਾਵਾਂ ਦੇ ਉੱਤੇ। ਸੋ ਰਲੇਵਾਂ ਤਾਂ ਨਹੀਂ ਹੋ ਸਕਦਾ ਇਹਨਾਂ ਦਾ ਦੱਸਦੇ ਆ। ਇਹਦੇ ਰਲਾਵਾਂ ਦੋ ਤਿੰਨ ਤਰੀਕੇ ਨਾਲ ਕਹਿ ਰਹੇ ਆ। ਕੁਝ ਮਾਹਰ ਤੇ ਇਹ ਕਹਿੰਦੇ ਆ ਵੀ ਅਸਲ 'ਚ ਇਹਨਾਂ ਨੂੰ ਪਾਰਟੀਆਂ ਦੋਵਾਂ ਨੂੰ ਭੰਗ ਕਰਕੇ ਤੇ ਇਕੱਠੀਆਂ ਕਰ ਲੈਣੀਆਂ ਚਾਹੀਦੀਆਂ, ਰਲਾ ਲੈਣੀ ਚਾਹੀਦੀ, ਇੱਕ ਬਣ ਜਾਣ। ਕੁਝ ਕਹਿੰਦੇ ਆ ਵੀ ਇਹਨਾਂ ਨੂੰ ਆਪਸ ਦੇ ਵਿੱਚ ਸਮਝੌਤਾ ਕਰ ਲੈਣਾ ਚਾਹੀਦਾ ਅਸਲ ਦੇ ਵਿੱਚ, ਵੀ ਆਹ ਇਲੈਕਸ਼ਨ ਦੇ ਵਿੱਚ ਦੋਵੇਂ ਰਲ ਜਾਣ, ਇੱਕ ਦੂਜੇ ਦੀ ਸਪੋਰਟ ਕਰਕੇ ਜਿੱਥੋਂ ਜਿੱਥੋਂ MLA ਜਿਹਨਾਂ ਨੇ ਖੜੇ ਕਰਨੇ ਆ ਉਹਨਾਂ ਨੂੰ ਵੰਡ ਲੈਣ ਤੇ ਗੱਲਬਾਤ ਇਹਨਾਂ ਦੀ ਕਿਸੇ ਬੰਨੇ ਕੰਢੇ ਲੱਗ ਸਕਦੀ ਆ। ਪਰ ਕਿਉਂਕਿ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਹਾਲਾਤ ਹੀ ਵੱਖਰੇ ਆ, ਜਿਹੜੇ ਕਿਸੇ ਵੀ ਕਹਿ ਲਓ ਤੁਸੀਂ ਰਾਜਨੀਤਿਕ ਮਾਹਰ ਦੀ ਪਕੜ ਦੇ ਵਿੱਚ ਨਹੀਂ ਆ ਰਹੇ ਵੀ ਇਹੋ ਜਿਹਾ ਕੀ ਕੀਤਾ ਜੌਨ ਰਸਟਡ ਨੇ, BC conservative ਨੂੰ ਹੋਇਆ ਕੀ ਕਿ ਜਿਹੜੀ ਇੱਕਦਮ ਇਹ ਦੋ ਜਣੇ ਜਿਹੜੇ ਆ ਉੱਠ ਕੇ ਸਿੱਧੇ ਦੇ ਸਿੱਧੇ ਇੰਨੇ ਉੱਤੇ ਆ ਜਾਂਦੇ, ਆਪਣੇ ਉਮੀਦਵਾਰ ਐਲਾਨ ਦਿੰਦੇ ਆ ਤੇ ਏਡੀ ਵੇਵ ਖੜੀ ਹੋ ਜਾਂਦੀ ਆ ਕਿ ਜਿਹੜੀ ਪੋਲ ਦੀਆਂ ਇਹ ਏਜੰਸੀਆਂ ਨੇ ਆਪਣੀਆਂ ਸਰਵੇ ਕਰਨ ਵਾਲੀਆਂ, ਉਹ ਇਹਨਾਂ ਦਾ ਗ੍ਰਾਫ ਉੱਤੇ ਲਿਆਉਂਦੀਆਂ ਲਿਆਉਂਦੀਆਂ ਇੱਥੇ ਤੱਕ ਲੈ ਆਉਂਦੀਆਂ ਕਿ NDP ਦੇ ਨੇੜੇ ਤੇੜੇ ਗੱਲ ਆ ਜਾਂਦੀ। ਔਰ ਥੋੜੇ ਜਿਹੇ ਮਾਰਜਨ ਦਾ ਫਰਕ ਹੀ ਇਹ NDP ਦੇ ਨਾਲ ਦੱਸਿਆ ਜਾ ਰਿਹਾ ਕਿ ਗੱਲਬਾਤ ਜਿਹੜੀ ਆ ਉਹ ਨੇੜੇ ਤੇੜੇ ਹੀ ਆ। ਤੇ ਦੂਜੇ ਪਾਸੇ ਕੀ ਉਧਰ ਸਿਰਫ ਨਾਂ ਬਦਲਣ ਦੇ ਨਾਲ ਹੀ, ਬਿਨਾਂ ਸ਼ੱਕ ਜਿਹੜੀ BC United ਆ, ਜਿਹਨੂੰ ਪਹਿਲਾਂ BC Liberal ਕਹਿੰਦੇ ਸੀ, ਉਹਦਾ ਡਾਊਨਫਾਲ ਤਾਂ ਸੀਗਾ, ਉਮੀਦਵਾਰ ਲੱਭਣੇ, ਉਹਨਾਂ ਦਾ ਜਿੱਤਣਾ, ਉਹ ਪਿਛਲੇ ਲਗਾਤਾਰ ਲੰਬੇ ਸਮੇਂ ਤੋਂ ਥੱਲੇ ਆਏ ਆ, ਉਹਨਾਂ ਕੋਲੇ ਨਹੀਂ ਉਸ ਤਰੀਕੇ ਦੀ ਲੀਡਰਸ਼ਿਪ ਹੈ ਨਹੀਂ ਸੀ। ਫਿਰ ਕੈਵਨ ਫਾਲਕਨ ਆਏ, ਉਹਨਾਂ ਦੇ ਲੀਡਰ ਬਦਲਦੇ ਰਹੇ, ਇਹਨਾਂ ਦੇ ਨਾਲ ਲੱਗਿਆ ਵੀ ਇਹ ਕੁਝ ਕਰ ਸਕਦੇ ਆ, ਜਾਂ ਕੀ ਪਾਰਟੀ ਦਾ ਨਾਂ ਬਦਲਣ ਦੇ ਨਾਲ ਹੀ ਦੂਜੇ ਲੋਕਾਂ ਦੇ ਵਿੱਚ ਕਨਫਿਊਜ਼ਨ ਇੰਨੀ ਪੈਦਾ ਹੋ ਗਈ ਕਿ ਹੁਣ ਉਧਰਲੇ ਪਾਸੇ ਜਾਂ ਤੇ ਇਹ ਆ ਵੀ ਕੰਜ਼ਰਵੇਟਿਵ ਦੀ ਵੇਵ ਜਿਹੜੀ ਉਹ ਹੈਗੀ ਆ ਤੇ ਫੈਡਰਲ ਕੰਜ਼ਰਵੇਟਿਵ ਦੀ ਵੇਵ ਦੇ ਥੱਲੇ ਇਹਨਾਂ ਨੂੰ ਲੋਕ ਸਪੋਰਟ ਕਰੀ ਜਾਂਦੇ ਆ, ਜਾਂ ਇਹ ਆ ਕਿ ਲੋਕਾਂ ਨੂੰ ਇਹ ਲੱਗਦਾ ਨਾਂ ਬਦਲਣ ਦੇ ਨਾਲ ਕਿ ਜਿਹੜੀ BC United ਆ ਉਹ ਕੋਈ ਨਵੀਂ ਪਾਰਟੀ ਆ ਤੇ ਕੰਜ਼ਰਵੇਟਿਵ ਤੇ ਪਤਾ ਹੀ ਆ ਲੋਕਾਂ ਨੂੰ, NDP ਤੇ ਕੰਜ਼ਰਵੇਟਿਵ, NDP ਤੇ ਉਹ ਕੰਜ਼ਰਵੇਟਿਵ ਨੂੰ ਲੋਕ ਜਿਹੜੇ ਆ ਉਹ ਪਹਿਲ ਦੇ ਆਧਾਰ ਦੇ ਉੱਤੇ ਆਪਣੀ ਚੋਇਸ ਦੱਸ ਦਿੰਦੇ ਆ। ਜੇ ਤਾਂ ਫਿਰ ਇਹ ਜਿਹੜੀਆਂ ਸਰਵੇ ਕਰਨ ਵਾਲੀਆਂ ਕੰਪਨੀਆਂ ਉਹ ਦੱਸ ਦਿੰਦੀਆਂ ਕਿ ਇਹ ਪਾਰਟੀ ਉੱਤੇ ਜਾ ਰਹੀ। ਬਹੁਤ ਵੱਡੀ ਇਸ ਵੇਲੇ ਇਹ ਗੱਲਬਾਤ ਜਿਹੜੀ, ਜਾਂ ਇੱਕ ਗੱਲ ਤੇ ਹੈਗੀ ਆ, ਹੋ ਸਕਦਾ ਇਹ ਗੱਲ ਮੰਨੀ ਜਾ ਸਕਦੀ ਆ ਕਿ ਜਿਹੜੀ BC NDP ਆ ਇਹਦੇ ਨਾਲ ਲੋਕਾਂ ਦਾ ਕੁਝ ਗਿਲੇ ਸ਼ਿਕਵੇ ਹੋਣ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਇਹਨਾਂ ਨੇ ਨਹੀਂ ਪੂਰੇ ਕੀਤੇ, ਹੋ ਸਕਦਾ ਆ, ਕੋਈ ਵੱਡੀ ਗੱਲ ਨਹੀਂ। ਆਮ ਤੌਰ ਦੇ ਉੱਤੇ ਜਿਹੜੀ ਪਾਰਟੀ ਦੋ ਤਿੰਨ ਵਾਰੀ ਰਾਜ ਕਰ ਜਾਵੇ ਉਹਦੇ ਜਿਹੜੀ ਐਂਟੀ ਇਨਕੰਬੈਂਸੀ ਆ ਹੋ ਜਾਂਦੀ ਹੁੰਦੀ ਆ। ਪਰ ਉਹਦੇ ਪੈਰਲਲ ਜਿਹੜੀ ਦੂਜੀ ਪਾਰਟੀ ਉਹਨੇ ਤੇ ਜੇ ਦਿੱਤਾ ਹੀ ਕੁਛ ਨਹੀਂ, ਨਾ BC United ਨੇ ਕੋਈ ਐਡਾ ਪਲੇਟਫਾਰਮ ਦਿੱਤਾ ਆਪਣਾ ਹਜੇ ਤੱਕ, ਜਾਂ ਕੋਈ ਐਡੀ ਪਾਲਿਸੀ ਦਿੱਤੀ ਆ, ਨਾ ਹੀ ਜਿਹੜੀ ਜੌਨ ਰਸਟਡ ਨੇ ਦਿੱਤੀ ਆ। ਜਿਹੜੇ ਜੌਨ ਰਸਟਡ ਵੀ ਦੋ ਚਾਰ ਬਿਆਨ ਉਹਨਾਂ ਨੇ ਸਕੂਲਾਂ ਦੇ ਬਾਰੇ ਦੇ ਵਿੱਚ ਦਿੱਤੇ ਆ, ਉਹ ਵੀ ਕੋਈ ਬਹੁਤੇ ਲੌਜੀਕਲ ਨਹੀਂ ਲੱਗਦੇ। ਸੋ ਇਹਨਾਂ ਨੇ ਵੀ ਕੋਈ ਐਡੀ ਵੱਡੀ ਗੱਲ ਨਹੀਂ ਕੀਤੀ। ਜਿਹੜੀ BC NDP ਆ ਇਹਨੇ ਐਡੀ ਵੱਡੀ ਗਲਤੀ ਕੋਈ ਨਹੀਂ ਕੀਤੀ। ਕਈ ਵਾਰੀ ਜਿਹੜੀਆਂ ਸਰਕਾਰਾਂ ਆ ਉਹ ਕੋਈ ਐਡੀ ਵੱਡੀ ਗਲਤੀ ਕਰ ਜਾਂਦੀਆਂ, ਉਹਨਾਂ ਤੋਂ ਕੋਈ ਇਦਾਂ ਦਾ ਟਪਲਾ ਲੱਗ ਜਾਂਦਾ ਕਿ ਲੋਕ ਇੱਕਦਮ ਵਿਰੋਧ 'ਚ ਹੋ ਜਾਂਦੇ ਵੀ ਆਹ ਜੀ ਆਹ ਕਹਿ ਤਾ ਹੁਣ ਅਸੀਂ, ਇਹੋ ਜਿਹਾ ਕੁਝ ਵੀ ਨਹੀਂ ਵਾਪਰਿਆ। ਪਰ ਇਹਦੇ ਬਾਵਜੂਦ ਵੀ ਜਿਹੜਾ ਇਸ ਵੇਲੇ ਸਿਨੈਰੀਓ ਆ, ਜਿਹੜਾ ਪਰਿਦ੍ਰਿਸ਼ ਆ ਇੱਥੇ ਦਾ ਰਾਜਨੀਤਿਕ ਬ੍ਰਿਟਿਸ਼ ਕੋਲੰਬੀਆ ਦਾ, ਉਹ ਬਦਲ ਰਿਹਾ ਆ। ਕਦੇ ਗੱਲਬਾਤ ਹੋਈ ਆ ਕਿ ਇਹਨਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਪਰ ਜਿਹੜੀ ਹੁਣ ਲੌਜਿਕ ਤਾਂ ਦੇ ਰਹੇ ਆ, ਜਿਹੜੇ ਇਹ ਕਹਿ ਰਹੇ ਆ, ਵਿਰੋਧੀ ਧਿਰ ਕਹਿ ਰਹੀ ਆ ਕਿ ਜਿਹੜੀ BC ਦੀ ਇਕਨੋਮੀ ਆ ਉਹ ਸਲੋ ਹੋਈ ਆ, ਇਹਦੇ ਵਿੱਚ ਵੀ 2012 ਤੋਂ ਬਾਅਦ ਇੰਨੇ ਲੋਕ ਕਦੇ ਛੱਡ ਕੇ ਹੀ ਨਹੀਂ ਗਏ ਇੱਥੋਂ, ਜਿਹੜੇ BC ਛੱਡ ਕੇ ਹੀ ਨਹੀਂ ਗਏ ਜਿੰਨੇ ਇਸ ਵੇਲੇ ਜਾ ਰਹੇ ਆ। ਤੇ ਦੂਜਾ ਇਹ ਵੀ ਕਹਿ ਰਹੇ ਆ ਵੀ ਜਿਹੜੇ ਬੱਚਿਆਂ ਦਾ ਜਾਂ ਹੋਰ ਸਾਰਾ ਕੁਝ ਬੁਰਾ ਹਾਲ ਆ, ਪਰ ਏਡੀ ਵੱਡੀ ਵੇਵ ਨਹੀਂ ਬਣੀ। ਅਸੀਂ ਅਖਬਾਰਾਂ ਦੇ ਵਿੱਚੋਂ ਪੜ੍ਹਦੇ ਹਾਂ, ਉੱਥੋਂ ਕੋਈ ਏਡੀ ਵੱਡੀ ਗੱਲਬਾਤ ਨਹੀਂ ਨਜ਼ਰ ਆਉਂਦੀ। ਪਰ ਇਹ ਵੀ ਆ ਕਿ ਜਿਹੜੇ ਮਤਲਬ ਇੱਥੋਂ ਤੱਕ ਕਿ ਜਿਹੜੇ ਆਪਣੇ ਗੋਰਡਨ ਕੈਂਬਲ ਨੇ, ਉਹਨਾਂ ਦਾ ਵੀ ਜ਼ਿਕਰ ਆ ਰਿਹਾ ਵੀ ਉਹਨਾਂ ਨੂੰ ਵੀ ਵਿੱਚ ਪੈ ਕੇ ਗੱਲ ਨਿਬੇੜਨ ਦੀ ਗੱਲਬਾਤ ਕਹੀ ਜਾ ਰਹੀ ਹੈ ਕਿ ਤੁਸੀਂ ਵਿੱਚ ਵਿਚਾਲੇ ਹੋ ਜਾਓ। ਪਰ ਅੱਜ ਜਿਹੜਾ ਬਿਆਨ ਜੌਨ ਰਸਟਡ ਦਾ ਆਇਆ, ਉਹਨਾਂ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਕਿ ਨਹੀਂ। ਸੋ ਸੋਸ਼ਲ ਮੀਡੀਆ ਦੇ ਉੱਤੇ ਇਸ ਵੇਲੇ ਚਰਚਾ ਚੱਲ ਰਹੀ ਹੈ, ਪਰ ਹੈਰਾਨੀ ਵਾਲੀਆਂ ਗੱਲਾਂ ਨੇ। ਹਾਲਾਂਕਿ ਜਦੋਂ ਸਮਾਂ ਨੇੜੇ ਆਊਗਾ, ਅਕਤੂਬਰ ਵਿੱਚ ਇਲੈਕਸ਼ਨ 'ਚ ਸਮਾਂ ਆ, ਦੇਖੋ ਨੇੜੇ ਜਾ ਕੇ ਕੀ ਹੁੰਦਾ, ਪਰ ਹਜੇ ਤੱਕ ਗੱਲਾਂ ਜਿਹੜੀਆਂ ਉਹ ਆਮ ਲੋਕਾਂ ਦੀ ਸਮਝ ਤੋਂ ਬਾਹਰ ਨੇ। ਅਗਲੀ ਗੱਲਬਾਤ ਦੋਸਤੋ ਕਾਰਾਂ ਦੀ ਚੋਰੀ ਬਾਰੇ। ਕਾਰਾਂ ਦੀ ਚੋਰੀ ਲਗਾਤਾਰ ਹੋ ਰਹੀ ਹੈ ਤੇ ਰੁਕ ਨਹੀਂ ਰਹੀ, ਤੇ ਹੁਣ ਨਤੀਜਾ ਇਹ ਕੱਢਿਆ ਮਾਹਰਾਂ ਨੇ ਵੀ ਤੁਸੀਂ ਜਿਹੜੇ ਪੁਰਾਣੇ ਤਰੀਕਿਆਂ ਦੇ ਨਾਲ ਕਾਰਾਂ ਦੀ ਚੋਰੀ ਨੂੰ ਬਚਾਉਂਦੇ ਸੀ, ਉਸੇ ਤਰੀਕੇ ਦੇ ਨਾਲ ਬਚਾ ਲਓ, ਨਵੇਂ ਤਰੀਕੇ ਦੇ ਨਾਲ ਕਾਰਾਂ ਦੀ ਚੋਰੀ ਨਹੀਂ ਰੁਕ ਰਹੀ। ਕਿੰਨੇ ਮਤਲਬ ਲੋਕ ਜਿਹੜੇ ਹੋ ਗਏ, ਖਾਸ ਕਰ ਅੰਟੈਰੀਓ ਦੇ ਵਿੱਚ ਵੀਡੀਓ ਆਪਣੇ ਉਹਦੇ ਕੈਮਰੇ ਦੇ ਵਿੱਚ ਦੇਖਦੇ ਆ, ਘਰਾਂ ਦੇ ਬਾਹਰ ਬੰਦਾ ਆਉਂਦਾ ਕਾਰ ਦੇ ਨੇੜੇ ਤੇ ਕਾਰ ਚੋਰੀ ਕਰਕੇ ਉਹ ਜਾਂਦਾ ਉਹ ਜਾਂਦਾ। ਤੁਸੀਂ ਵਿਦਇਨ ਸੈਕਿੰਡ ਤੁਹਾਡੀ ਕਾਰ ਚਲੇ ਜਾਂਦੀ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਔਰ ਆਟੋ ਥੈਫਟ ਇੰਨਾ ਜ਼ਿਆਦਾ ਹੋ ਚੁੱਕਾ ਹੈ ਕਿ ਉਹ ਰੁਕ ਹੀ ਨਹੀਂ ਰਿਹਾ। ਔਰ ਟੈਕਨੋਲੋਜੀ ਦਾ ਮਤਲਬ ਤਾਂ ਇਹ ਆ ਕਿ ਬੰਦੇ ਦੀ ਸਹੂਲਤ ਦੇ ਲਈ ਹੋਵੇ, ਪਰ ਜਿੱਥੇ ਉਹਨੇ ਸਹੂਲਤ ਦਿੱਤੀ ਆ ਉਹਦੇ ਨਾਲ ਨਾਲ ਨੁਕਸਾਨ ਵੀ ਕੀਤਾ। ਇਹ ਜਿਹੜਾ ਸਾਰੀਆਂ ਕਾਰਾਂ ਦੇ ਵਿੱਚ ਹੁਣ ਹੋਇਆ ਕੀ ਆ, ਇੱਕਦਮ ਇਹ ਵਧੀ ਕਿਉਂ ਆ? ਇਹਨਾਂ ਚੋਰੀ ਦੇ ਵਿੱਚ ਵੱਡਾ ਵਾਧਾ ਟੈਕਨੋਲੋਜੀ ਦਾ ਆ। ਜਿਹੜੀਆਂ ਪਹਿਲੀਆਂ ਕਾਰਾਂ ਹੁੰਦੀਆਂ ਸੀ ਉਹਨਾਂ ਦੇ ਵਿੱਚ ਇੱਕ ਰਵਾਇਤੀ ਤਰੀਕਾ ਹੁੰਦਾ ਸੀ, ਟ੍ਰੈਡੀਸ਼ਨਲ ਤਰੀਕਾ ਹੁੰਦਾ ਸੀ ਵੀ ਕਾਰ ਦੀ ਚਾਬੀ ਹੁੰਦੀ ਸੀ, ਤੁਸੀਂ ਚਾਬੀ ਲਿਜਾ ਕੇ ਲਾਉਂਦੇ ਸੀ, ਲੌਕ ਨੂੰ ਖੋਲ੍ਹਦੇ ਸੀ, ਦਰਵਾਜ਼ਾ ਖੋਲ੍ਹ ਕੇ ਬੈਠਦੇ ਸੀ, ਫਿਰ ਉਹਨੂੰ ਚਾਬੀ ਲਾਉਂਦੇ ਸੀ, ਘੁਮਾਉਂਦੇ ਸੀ, ਸਟਾਰਟ ਕਰਦੇ ਤੇ ਫਿਰ ਕਾਰ ਤੁਰਦੀ ਸੀ। ਹੁਣ ਜੇ ਕਿਸੇ ਨੇ ਉਹ ਕਾਰ ਚੋਰੀ ਕਰਨੀ ਸੀ, ਪਹਿਲਾਂ ਤੁਹਾਨੂੰ ਦਰਵਾਜ਼ੇ ਦਾ ਲੌਕ ਤੋੜਨਾ ਪਊਗਾ ਕਿਸੇ ਨਾਲ, ਸਕਰੂ ਡਰਾਈਵਰ ਜਾਂ ਕਿਸੇ ਚੀਜ਼ ਦੇ ਨਾਲ, ਉਹਨੂੰ ਟਾਈਮ ਲੱਗੂਗਾ, ਫਿਰ ਉਹਨੂੰ ਕੋਈ ਅੰਦਰੋਂ ਤਾਰਾਂ ਤੂਰਾਂ ਖੋਲ੍ਹ ਕੇ ਜੋੜਨੀਆਂ ਪੈਣਗੀਆਂ ਜੇ ਉਹਨੂੰ ਪਤਾ ਆ, ਤਾਂ ਉਹ ਕਾਰ ਸਟਾਰਟ ਹੋ ਸਕਦੀ ਸੀ। ਹੁਣ ਸਾਰਾ ਕੁਝ ਜਿਹੜਾ ਆਟੋਮੈਟਿਕ ਹੋ ਗਿਆ। ਹੁਣ ਨਾ ਜਾਂ ਤੇ ਪੁਸ਼ ਬਟਨ ਜਾਂ ਜਿਹੜੀਆਂ ਕੀਜ਼ ਨੇ ਉਹ ਮਤਲਬ ਵਾਇਰਲੈਸ ਨੇ। ਤੁਸੀਂ ਚਾਬੀ ਕਾਰ ਦੇ ਕੋਲ ਲੈ ਕੇ ਜਾਂਦੇ ਆ, ਕਾਰ ਦੀ ਹੈਂਡਲ ਤੇ ਲੱਗਾ ਬਟਨ ਜਿਹਾ ਦੱਬਦੇ ਆ, ਜਾਂ ਬਹੁਤੀਆਂ ਕਾਰਾਂ ਦੇ ਵਿੱਚ ਤੇ ਹੁਣ ਉਹ ਵੀ ਨਹੀਂ ਦੱਬਣਾ ਪੈਂਦਾ। ਤੁਸੀਂ ਕਾਰ ਦੇ ਨੇੜੇ ਗਏ, ਕਾਰ ਖੁੱਲ੍ਹ ਗਈ, ਤੁਸੀਂ ਅੰਦਰ ਬੈਠੇ ਬਟਨ ਦੱਬਿਆ, ਕਾਰ ਸਟਾਰਟ ਹੋ ਗਈ, ਜਾਂ ਤੁਸੀਂ ਕਾਰ ਨੂੰ ਛੱਡ ਕੇ ਬਾਹਰ ਗਏ ਤੇ ਕਾਰ ਆਟੋਮੈਟਿਕਲੀ ਲੌਕ ਹੋ ਗਈ। ਕਈ ਥਾਵਾਂ ਦੇ ਉੱਤੇ ਚਾਬੀ ਆਉਂਦੀ, ਕਈ ਕਾਰਾਂ ਦੇ ਵਿੱਚ ਕਾਰਡ ਆਉਂਦੇ ਆ ਛੋਟੇ ਛੋਟੇ ਜਿਹੇ, ਉਹ ਤੁਸੀਂ ਆਪਣੇ ਬਟੂਏ 'ਚ ਰੱਖਣਾ ਹੈ ਤੇ ਜਾਂ ਫਿਰ ਤੁਹਾਨੂੰ ਜਿਹੜੀ ਹੈਗੀ ਆ ਉਹ ਫੋਨ ਆ ਉਹਦੇ ਨਾਲ ਚੱਲਦੀ ਆ।
ਹੁਣ ਇਹ ਟੈਕਨੋਲੋਜੀ ਨੂੰ ਯੂਜ਼ ਕਿੱਦਾਂ ਕੀਤਾ ਉਹਨਾਂ ਨੇ ਕਿ ਚਾਬੀ ਤੁਹਾਡੇ ਘਰ ਦੇ ਅੰਦਰ ਪਈ ਆ। ਇਹਦਾ ਮਤਲਬ ਹੁੰਦਾ ਕੀ ਆ, ਕਾਰ ਜਦੋਂ ਓਪਨ ਹੁੰਦੀ ਆ ਜਾਂ ਸਟਾਰਟ ਹੁੰਦੀ ਆ, ਜਦੋਂ ਤੁਸੀਂ ਕਾਰ ਦੇ ਨੇੜੇ ਜਾਂਦੇ ਆ, ਤੁਹਾਡੀ ਚਾਬੀ ਤੋਂ ਇੱਕ ਸਿਗਨਲ ਕਾਰ ਨੂੰ ਜਾਂਦਾ ਤੇ ਕਾਰ ਦਾ ਲੌਕ ਆਟੋਮੈਟਿਕਲੀ ਖੁੱਲ੍ਹ ਜਾਂਦਾ। ਟੈਕਨੋਲੋਜੀ ਤਾਂ ਬੰਦੇ ਦੀ ਸਹੂਲਤ ਦੇ ਲਈ ਬਣਾਈ ਸੀ ਵੀ ਬੰਦਾ ਚਾਬੀ ਨਾ ਚੱਕਦਾ ਫਿਰੇ, ਉਹਨੂੰ ਖੋਲ੍ਹਦਾ ਨਾ ਫਿਰੇ, ਬੰਦਾ ਨੇੜੇ ਜਾਵੇ, ਉਹਨੂੰ ਖੋਲ੍ਹੇ ਤੇ ਉਹ ਕਾਰ ਦਾ ਲੌਕ ਖੁੱਲ੍ਹਿਆ ਹੋਵੇ। ਹੁਣ ਜਦੋਂ ਉਹ ਚਾਬੀ ਦੂਰ ਚਲੇ ਜਾਂਦੀ ਹੈ, ਮੰਨ ਲਓ ਤੁਸੀਂ ਘਰ ਦੇ ਅੰਦਰ ਲਿਜਾ ਕੇ ਰੱਖ ਦਿੰਦੇ ਆ, ਤਾਂ ਉੱਥੋਂ ਕਾਰ ਨਹੀਂ ਖੁੱਲ੍ਹ ਸਕਦੀ, ਉਹ ਕਾਰ ਥੋੜ੍ਹੀ ਦੂਰ ਜਾ ਕੇ ਉਹ, ਪਰ ਇਹਦਾ ਮਤਲਬ ਇਹ ਆ ਕਿ ਉਹਦੇ ਵਿੱਚੋਂ ਸਿਗਨਲ ਤਾਂ ਹਜੇ ਵੀ ਜਾ ਰਿਹਾ, ਪਰ ਉਹ ਸਿਗਨਲ ਵੀਕ ਆ ਜਿਹੜਾ ਕਾਰ ਤੱਕ ਨਹੀਂ ਪਹੁੰਚ ਰਿਹਾ। ਇਸ ਬੜੀ ਸਿੱਧੀ ਜਿਹੀ ਗੱਲ ਨੂੰ ਚੋਰਾਂ ਨੇ ਫੜ ਲਿਆ। ਕੋਈ ਇੱਕ ਡਿਵਾਈਸ ਉਹਨਾਂ ਨੇ ਇਦਾਂ ਦਾ ਬਣਾ ਲਿਆ ਜਿਹੜਾ ਤੁਹਾਡੀ ਚਾਬੀ ਦੇ ਸਿਗਨਲ ਨੂੰ ਐਂਪਲੀਫਾਈ ਕਰਕੇ ਕਾਰ ਤੱਕ ਭੇਜ ਦਿੰਦਾ। ਮਤਲਬ ਤੁਹਾਡੀ ਚਾਬੀ ਜਦੋਂ ਨੇੜੇ ਆਉਂਦੀ ਆ, ਇਹਦਾ ਮਤਲਬ ਕੋਈ ਸਿਗਨਲ ਕਾਰ ਦੇ ਨੇੜੇ ਆਉਂਦਾ, ਉਹਨਾਂ ਨੇ ਉਹ ਡਿਵਾਈਸ, ਕੰਪਿਊਟਰ ਜਾਂ ਕੁਛ ਵੀ ਜਿਹੜਾ ਉਹਨਾਂ ਦੇ ਕੋਲ ਹੈਗਾ, ਉਹਦੇ ਨਾਲ ਉਹ ਸਿਗਨਲ ਨੂੰ ਐਂਪਲੀਫਾਈ ਕਰ ਲਿਆ। ਉਹ ਕਾਰ ਦੇ ਨੇੜੇ ਜਾਂਦੇ ਜਾਂ ਉਹ ਡਿਵਾਈਸ ਲੈ ਕੇ ਕਾਰ ਦੇ ਨੇੜੇ ਜਾਂਦੇ ਆ, ਤਾਂ ਉਹ ਸਾਰਾ ਕੁਝ ਉਹੀ ਕਰਨ ਲੱਗ ਜਾਂਦਾ ਜੋ ਫਿਰ ਤੁਹਾਡੀ ਅਸਲੀ ਚਾਬੀ ਕਰਦੀ ਹੈ। ਉਹ ਤੁਹਾਡੀ ਚਾਬੀ ਨੂੰ ਹੀ ਮਤਲਬ ਉਹ ਕਰਕੇ ਤਾਂ ਉਹਦੇ ਨਾਲ ਹੀ ਉਹ ਖੋਲ੍ਹ ਲੈਂਦੇ ਆ ਉਹਦੇ ਸਿਗਨਲ ਤੋਂ ਹੀ, ਤੇ ਕਾਰ ਲੈ ਜਾਂਦੇ, ਫਿਰ ਉਹਨੂੰ ਜੋ ਮਰਜ਼ੀ ਕਰੀ ਜਾਣ। ਹੁਣ ਇਹਦੇ ਲਈ ਇੱਕ ਤੇ ਸਲਾਹ ਇਹ ਦਿੱਤੀ ਗਈ ਵੀ ਪਾਊਚ ਪੁਲਿਸ ਨੇ ਘਰਾਂ ਦੇ ਵਿੱਚ ਵੰਡੇ ਆ, ਇੱਦਾਂ ਛੋਟੇ ਛੋਟੇ ਜਿਹੜੇ ਬੈਗ ਜੇ ਲਿਆ ਕੇ ਉਹਨਾਂ ਨੂੰ ਪਾਊਚ ਜੇ ਦਿੱਤੇ ਆ ਕਿ ਜਿਹੜੀ ਚਾਬੀ ਆ ਘਰ ਜਾ ਕੇ ਉਹਦੇ ਵਿੱਚ ਪਾ ਕੇ ਤੇ ਉਹਨੂੰ ਬੰਦ ਕਰਕੇ ਰੱਖੋ। ਸਿਗਨਲ ਬਲੋਕਰ ਕਹਿੰਦੇ ਉਹਨੂੰ, ਸਿਗਨਲ ਨਹੀਂ ਜਾਊਗਾ ਕਾਰ ਤੋਂ ਤੇ ਗੱਲ ਖਤਮ ਹੋ ਗਈ। ਦੂਜਾ ਇਹ ਕਿਹਾ ਜਾ ਰਿਹਾ ਇਹਦੇ ਵਿੱਚ ਵੀ ਤੁਸੀਂ ਜਿਹੜੇ ਟ੍ਰੈਡੀਸ਼ਨਲ ਤਰੀਕੇ ਆ ਸਾਡੇ ਅਸਲ ਦੇ ਵਿੱਚ, ਤੁਹਾਨੂੰ ਉਹ ਕਿਸੇ ਨਾ ਕਿਸੇ ਤਰ੍ਹਾਂ ਯੂਜ਼ ਕਰਨੇ ਚਾਹੀਦੇ ਆ। ਇੱਕ ਤੇ ਸਿਗਨਲ ਬਲੋਕਰ ਆ ਕਿ ਜਿਹੜਾ ਇਹਨੂੰ ਕਿਸੇ ਤਰ੍ਹਾਂ ਉਹਨੂੰ ਸਿਗਨਲ ਨੂੰ ਰੋਕਿਆ ਜਾ ਸਕਦਾ, ਪਾਊਚ ਦੇ ਵਿੱਚ ਰੱਖਿਆ ਜਾ ਸਕਦਾ, ਪਰ ਇਹ ਬਹੁਤੀ ਵਾਰੀ ਪੋਸੀਬਲ ਨਹੀਂ ਹੁੰਦਾ ਕਿ ਬੰਦਾ ਇੰਨੀ ਚੰਗੀ ਤਰ੍ਹਾਂ ਉਹਨੂੰ ਰੱਖੇ। ਦੂਜਾ ਹੈਗਾ ਕਿ ਓਲਡ ਫੈਸ਼ਨ ਲੌਕ ਲੈ ਕੇ ਆਓ। ਫਿਰ ਜਿਹੜੇ ਓਲਡ ਸਕੂਲ ਸੋਲੂਸ਼ਨਸ ਆ ਉਹ ਇਸ ਵੇਲੇ ਕੰਮ ਕਰ ਰਹੇ ਆ। ਫਿਜ਼ੀਕਲ ਲੌਕ ਲੈ ਕੇ ਆਓ ਵੀ ਜਿੰਦਾ ਜਿੱਦਾਂ ਅਸੀਂ ਲਾਉਂਦੇ ਆ ਚਾਬੀ ਨਾਲ, ਉਹ ਕਾਰਾਂ ਨੂੰ ਲਾ ਕੇ ਤੇ ਤੁਸੀਂ ਜਾ ਸਕਦੇ ਆ, ਕਿਉਂਕਿ ਚੋਰ ਨੂੰ ਫੇਰ ਵੀ ਉਹਨੂੰ ਤੋੜਨ ਨੂੰ ਟਾਈਮ ਲੱਗੂਗਾ। ਜਿੰਨੇ ਚਿਰ ਨੂੰ ਉਹ ਤੋੜਦਾ, ਕਰਦਾ, ਵੱਢਦਾ, ਕੋਈ ਨਾ ਕੋਈ ਜਾਗ ਜੂਗਾ, ਕੁਛ ਨਾ ਕੁਛ ਹੋ ਜੂਗਾ। ਜਾਂ ਫਿਰ ਇਹ ਕਹਿੰਦੇ ਆ ਕਿ ਜਿਹੜੀਆਂ ਸੈਟਿੰਗਸ ਚੇਂਜ ਕਰ ਲਓ ਤੁਹਾਡੀਆਂ ਕਾਰ ਦੀਆਂ, ਕਿ ਵਾਇਰਲੈਸ ਸੈਟਿੰਗਸ ਨੂੰ ਡੀਐਕਟੀਵੇਟ ਕਰ ਦਿਓ ਉਹਦੇ ਵਿੱਚੋਂ। ਜਿੱਦਾਂ ਫੋਰਡ, ਹੋਂਡਾ ਜਾਂ ਆਡੀਜ਼ ਜਿਹੜੀਆਂ ਹੈਗੀਆਂ ਆ, ਇਹ ਟੱਚ ਸਕਰੀਨ ਮੈਨਿਊਜ਼ ਯੂਜ਼ ਕਰਦੀਆਂ। ਜੇ ਤੁਸੀਂ ਟੋਇਟਾ ਔਨ ਕਰਦੇ ਆ, ਤੁਸੀਂ ਟੈਂਪਰੇਰੀਲੀ ਉਹਨੂੰ ਜਿਹੜਾ ਡਿਸੇਬਲ ਕਰ ਸਕਦੇ ਆ ਸਿਗਨਲ ਨੂੰ, ਜਿਹੜੀ ਉਹਦੀ ਫੌਬ ਲੌਕ ਬਟਨ ਹੈ ਉਹਨੂੰ ਹੋਲਡ ਕਰਨ ਤੋਂ ਬਾਅਦ ਤੇ ਫਿਰ ਉਹਨੂੰ ਪ੍ਰੈਸ ਕਰਨ ਤੋਂ ਬਾਅਦ, ਜਾਂ ਤੇ ਉਹਨੂੰ ਤੁਸੀਂ ਯੂਜ਼ ਕਰ ਸਕਦੇ ਆ। ਦੂਜਾ ਜਿਹੜੇ ਇਹ ਦੱਸਿਆ ਜਾ ਰਿਹਾ ਕਿ ਤੁਸੀਂ ਜਿਹੜੇ ਆਪਾਂ ਸਟੀਅਰਿੰਗ ਨੂੰ ਲੌਕ ਕਰਦੇ ਆ ਕਿ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਤੁਸੀਂ ਕਰ ਲਓ, ਲੌਕ ਕਰ ਲਓ, ਜਾਂ ਜਿਹੜਾ ਤੁਹਾਡਾ ਪੈਡਲ ਆ ਉਹਨੂੰ ਲੌਕ ਕਰ ਦਿਓ, ਉਹਦੇ ਵਿੱਚ ਕੁਛ ਨਾ ਕੁਛ ਤੁਸੀਂ ਉਹਨੂੰ ਸੰਗਲ ਪਾ ਕੇ, ਜਿੰਦਾ ਲਾ ਕੇ ਕੁਛ ਨਾ ਕੁਛ ਕੀਤਾ ਜਾ ਸਕਦਾ ਹੈ। ਜਿਹੜੇ ਟ੍ਰੈਡੀਸ਼ਨਲ ਤਰੀਕੇ ਨੇ, ਰਵਾਇਤੀ ਤਰੀਕੇ ਨੇ, ਉਹ ਕੰਮ ਆ ਰਹੇ ਨੇ। ਜਿਹੜੇ ਨਵੇਂ ਤਰੀਕੇ ਨੇ ਉਹ ਕਿਸੇ ਨਾ ਕਿਸੇ ਤਰ੍ਹਾਂ ਫੇਲ ਹੋ ਰਹੇ ਨੇ।
ਅਗਲੀ ਗੱਲਬਾਤ ਦੋਸਤੋ, ਇਸ ਵੇਲੇ ਜਿਹੜੀ ਵਾਈਲਡ ਫਾਇਰ ਆ ਉਹ ਕਾਫੀ ਜ਼ਿਆਦਾ ਗੰਭੀਰ ਸਮੱਸਿਆ ਬਣਦੀ ਜਾ ਰਹੀ ਹੈ। ਖਾਸ ਕਰ ਅਲਬਰਟਾ ਦੇ ਵਿੱਚ ਫੋਰਟ ਮੈਕਮਰੀ ਦੇ ਵਿੱਚ ਜਿਹੜਾ ਵੱਖਰੇ ਵੱਖਰੇ ਤਰੀਕੇ ਦੇ ਨਾਲ ਉਹਨੂੰ ਬੁਝਾਉਣ ਦੇ ਯਤਨ ਕੀਤੇ ਜਾ ਰਹੇ ਆ। ਜਿਹੜੀਆਂ ਵੱਡੇ ਵੱਡੇ ਜਿਹੜੇ ਹੈਗੇ ਆ, ਜਿਹੜੀਆਂ ਡਿਚਸ ਨੇ ਉਹਨਾਂ ਨੂੰ ਭਰਿਆ ਜਾ ਰਿਹਾ, ਮਤਲਬ ਵੱਡੇ ਵੱਡੇ ਜਿਹੜੇ ਸਵਿਮਿੰਗ ਪੂਲ ਟਾਈਪ ਕਹਿ ਲਓ, ਉਹ ਮਤਲਬ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ, ਤੇ ਬਿਲਡਿੰਗਸ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ ਆ। ਅਲਬਰਟਾ ਸਿਟੀ ਕਿਉਂਕਿ ਵਾਈਲਡ ਫਾਇਰ ਦੇ ਵਿੱਚ ਫੋਰਸਡ ਇਵੈਕੂਏਸ਼ਨ ਹੋਈ ਆ ਕਈ ਨੇਬਰਹੁੱਡਸ ਦੇ ਵਿੱਚ, ਔਰ 2016 ਦੇ ਵਿੱਚ ਤੁਹਾਨੂੰ ਯਾਦ ਹੋਊਗਾ ਫੋਰਟ ਮੈਕਮਰੀ ਦੇ ਵਿੱਚ ਜੋ ਕੁਛ ਹਾਲਤ ਹੋਇਆ ਸੀ, ਉਹ ਤੋਂ ਬਹੁਤ ਕੁਝ ਸਿੱਖਿਆ ਅਲਬਰਟਾ ਨੇ ਔਰ ਉਹਨੂੰ ਉਹਦੇ ਤੋਂ ਬਾਅਦ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਕਿ ਹੁਣ ਕਿਤੇ ਵੀ ਉਹ ਜਿਹੜੀ ਅੱਗ ਆ ਉਹਨੂੰ ਬੁਝਾਉਣ ਦੇ ਕਾਬਲ ਹੋਏ ਨੇ ਤੇ ਉਹਨਾਂ ਕੋਲੇ ਸਮਾਨ, ਉਹਨਾਂ ਕੋਲੇ ਜਿਹੜਾ ਚੀਜ਼ਾਂ ਸੀ, ਯੰਤਰ ਸੀ, ਉਹਨੂੰ ਉਹ ਕਾਫੀ ਜ਼ਿਆਦਾ ਵਰਤੇ ਜਾ ਰਹੇ ਆ। ਜਿਹੜੇ 6 ਕਿਲੋਮੀਟਰ ਤੱਕ ਜਿਹੜੀਆਂ ਹੋਜ਼ਸ ਆ ਉਹ ਜਾ ਸਕਦੀਆਂ ਆ ਔਰ ਜਿਹੜੀਆਂ 600 ਹਾਰਸ ਪਾਵਰ ਦੀਆਂ ਪੰਪਾਂ ਨੂੰ ਚਲਾ ਸਕਦੀਆਂ ਬੈਟਰੀਜ਼, ਤੇ ਉਹ ਸਾਰਾ ਕੁਛ ਲੈ ਕੇ ਅੱਗ ਉੱਤੇ ਕਾਬੂ ਪਾਉਣ ਦਾ ਯਤਨ ਕੀਤਾ ਜਾ ਰਿਹਾ, ਪਰ ਅਜੇ ਤੱਕ ਅੱਗ ਜਿਹੜੀ ਆ ਉਹ ਪੂਰੀ ਤਰ੍ਹਾਂ ਕਾਬੂ ਦੇ ਵਿੱਚ ਨਹੀਂ ਆ ਰਹੀ। ਵੱਖ-ਵੱਖ ਥਾਵਾਂ ਦੇ ਉੱਤੇ ਇਹ ਵੱਖਰੇ ਵੱਖਰੇ ਮੈਥਡ ਜਿਹੜੇ ਉਹ ਇੱਥੇ ਵਰਤੇ ਜਾ ਰਹੇ ਆ। ਸੋ ਨਾ ਸਿਰਫ ਅਲਬਰਟਾ ਦੇ ਵਿੱਚ, ਇੱਥੇ ਸਾਡੇ ਜਿਹੜੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀ ਇਸ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਆ। ਨਦਰਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਫੋਰਟ ਨੈਲਸਨ ਦੇ ਨੇੜੇ ਤੇੜੇ, ਜਿੱਥੇ ਕਿ 4700 ਜਿਹੜੇ ਟਾਊਨ ਦੇ ਵਿੱਚ ਆ ਉਹ ਇਵੈਕੂਏਸ਼ਨ ਦੇ ਥੱਲੇ ਆ। ਬੁੱਧਵਾਰ ਕੱਲ੍ਹ ਸ਼ਾਮ ਨੂੰ ਜਿਹੜੇ ਪਾਰਕ ਲੇਕ ਸੀਗੀ ਉਹਨੇ 127 ਸਕੁਅਰ ਕਿਲੋਮੀਟਰ ਦਾ ਏਰੀਆ ਕਵਰ ਕਰ ਲਿਆ। ਇਹ ਮੈਨੀਟੋਬਾ ਦੇ ਵਿੱਚ ਵੀ ਕਈ ਥਾਵਾਂ ਦੇ ਵਿੱਚ 500 ਲੋਕ ਜਿਹੜੇ ਨੇ ਉਹ ਮਤਲਬ ਉਹ ਜਿਹੜਾ ਨਾਰਥ ਵੈਸਟਰਨ ਕਮਿਊਨਿਟੀਜ਼ ਨੇ ਕ੍ਰੇਨਬੈਰੀ ਪੋਰਟੇਜਸ ਦੀ ਉਹ ਤੋਂ ਪਾਸੇ ਆ। ਅਫੀਸ਼ੀਅਲ ਦੱਸ ਰਹੇ ਆ ਕਿ 80% ਜਿਹੜੀ ਹੈਗੀ ਆ ਇਹ ਇਸ ਵੇਲੇ ਫਾਇਰ ਜਿਹੜੀ ਆ ਉਹ, ਤੇ ਜੇ ਚੀਜ਼ਾਂ ਠੀਕ ਠਾਕ ਰਹੀਆਂ ਤਾਂ ਜਿਹੜੇ ਰੈਜ਼ੀਡੈਂਟਸ ਨੇ ਉਹਨਾਂ ਨੂੰ ਵਾਪਸ ਆ ਜਿਹੜਾ ਵੀਕਐਂਡ ਦੇ ਉੱਤੇ ਬੁਲਾਇਆ ਜਾ ਸਕਦਾ। ਅਗਲੀ ਗੱਲਬਾਤ ਦੋਸਤੋ, ਇੱਕ ਵਾਰਨਿੰਗ ਆ, ਅਸਲ ਦੇ ਵਿੱਚ ਇਹ ਸਸਕਾਟੂਨ ਦੇ ਡਰਾਈਵਰ ਨੇ ਦਿੱਤੀ ਆ। ਫਾਸਟ ਫੂਡ ਐਪ ਯੂਜ਼ ਕਰ ਰਿਹਾ ਸੀ ਜਦੋਂ ਡਰਾਈਵ ਥਰੂ ਦੇ ਵਿੱਚੋਂ ਲੰਘ ਰਿਹਾ ਸੀ, ਲਾਈਨ ਸੀਗੀ ਉੱਥੇ, ਫ੍ਰੀ ਲੰਚ ਲੈਣ ਗਿਆ ਸੀ ਕਿਉਂਕਿ ਉਹਨੇ ਕੁਝ ਪੁਆਇੰਟ ਐਡ ਕੀਤੇ ਸੀ ਤੇ ਲੰਚ ਉਹਨੂੰ ਮਹਿੰਗਾ ਪੈ ਗਿਆ। ਉਹ ਕਹਿੰਦਾ ਵੀ ਮੈਂ ਹੌਲੀ ਹੌਲੀ ਜਿਹੜਾ ਜਾ ਰਿਹਾ ਸੀ, ਆਪਣੀ ਕਾਰ ਪੁੱਲ ਕੀਤੀ ਆ ਤੇ ਜਦੋਂ ਉਹਨੇ ਆਪਣੇ ਪਿਛਲੇ ਰੀਅਰ ਮਿਰਰ ਦੇ ਵਿੱਚ ਹੀ ਦੇਖਿਆ ਤੇ ਪਿੱਛੇ ਮੋਟਰਸਾਈਕਲ ਦੇ ਉੱਤੇ ਪੁਲਿਸ ਵਾਲਾ ਸੀ। ਤੇ ਉਹਦੇ ਤੋਂ ਬਾਅਦ ਉਹ ਕਹਿੰਦਾ ਵੀ ਉਹਨੇ ਮੈਨੂੰ ਪੁੱਲ ਕਰ ਲਿਆ ਪਾਸੇ। ਮੈਕਡੋਨਲਡ ਦਾ ਡਰਾਈਵ ਥਰੂ ਸੀ, ਸਸਕਾਟੂਨ ਦੀ ਇਹ ਗੱਲ ਆ। ਤੇ ਐਪ ਮੈਂ ਯੂਜ਼ ਕੀਤੀ ਸੀ ਆਪਣਾ ਫ੍ਰੀ ਲੰਚ ਲੈਣ ਦੇ ਲਈ, ਜਿਹੜੇ ਰਿਵਾਰਡ ਪੁਆਇੰਟ ਅਰਨ ਕੀਤੇ ਸੀ। ਆਫੀਸਰ ਜਿਹੜਾ ਆ ਉਹ ਕਹਿੰਦਾ ਵਿੰਡੋ ਦੇ ਵਿੱਚ ਆਇਆ ਤੇ ਉਹ ਕਹਿੰਦਾ ਵੀ ਮੈਂ ਉਹਨੂੰ ਜਿਹੜੀ ਮਤਲਬ ਮੈਕਡੋਨਲਡ ਦੀ ਐਪ ਲੋਡ ਹੁੰਦੀ ਦਿਖਾ ਰਿਹਾ ਸੀ, ਉਹ ਜਿਹਦੇ ਵਿੱਚ ਉਹਨੂੰ ਫ੍ਰੀ ਮੀਲ ਮਿਲਣਾ ਸੀ। ਤੇ ਹੋਇਆ ਇਹ ਕਿ ਉਹਨੇ ਉਹਨੂੰ ਮਤਲਬ ਫ੍ਰੀ ਮੀਲ ਸੈੱਟ ਕਰਨਾ ਚਾਹੁੰਦਾ, ਉੱਥੇ ਲੈਣਾ ਚਾਹੁੰਦਾ ਸੀ, ਪਰ ਉਹਨੂੰ ਮਹਿੰਗਾ ਪੈ ਗਿਆ। ਉਹ ਇਹ ਦੱਸ ਰਿਹਾ ਕਿ ਜਿਹੜਾ ਉਹਨੂੰ ਕਾਰ ਚਲਾਉਂਦੇ ਸਮੇਂ ਮੋਬਾਈਲ ਦੀ ਵਰਤੋਂ ਕਰਨ ਕਰਕੇ ਜੁਰਮਾਨਾ ਹੋ ਗਿਆ। ਐਪ ਨੇ ਆਰਡਰ ਕੰਪਲੀਟ ਕੀਤਾ ਤੇ ਉਹਨਾਂ ਨੇ ਕਿਹਾ ਕਿ ਮਤਲਬ ਜਦੋਂ ਉਹ ਉਹਨੂੰ ਪਾਸੇ ਲੈ ਕੇ ਗਏ ਤੇ ਉਹ ਕਹਿੰਦਾ ਮੈਨੂੰ ਇਹ ਮਤਲਬ ਓਨੈਸਟਲੀ ਇੱਕ ਸ਼ੌਕ ਸੀਗਾ ਕਿ ਮੈਂ ਕਦੇ ਸੋਚਿਆ ਨਹੀਂ ਸੀ ਵੀ ਇੱਦਾਂ ਹੋ ਸਕਦਾ। ਮੈਂ ਜਿੰਨੀ ਵਾਰ ਵੀ ਉਹ ਕਹਿੰਦਾ ਡਰਾਈਵ ਥਰੂ ਦੇ ਵਿੱਚ ਜਾਂਦਾ, ਆਪਣੀ ਐਪ ਓਪਨ ਕਰਦਾ ਆ, ਕਦੇ ਵੀ ਮੈਨੂੰ ਜਿਹੜਾ ਇਹ ਇਸ਼ੂ ਨਹੀਂ ਆਇਆ। ਪਰ ਸਸਕਾਚਵਨ RCMP ਜਿਹੜੀ ਆ ਉਹ ਡਿਸਐਗਰੀ ਹੋਈ ਆ ਉਹਦੇ ਵਰਸ਼ਨ ਦੇ ਨਾਲ ਜੋ ਕੁਛ ਉਹਨੇ ਕਿਹਾ ਆ। ਉਹ ਕਹਿੰਦੇ ਵੀ ਮਈ 13 ਨੂੰ ਇੱਕ ਇੰਡੀਵਿਜੂਅਲ ਜਿਹੜਾ ਵਹੀਕਲ ਡਰਾਈਵ ਕਰ ਰਿਹਾ ਸੀ ਪਬਲਿਕ ਰੋਡਵੇ ਦੇ ਉੱਤੇ, ਆਪਣਾ ਸੈੱਲਫੋਨ ਨਾਲ ਯੂਜ਼ ਕਰ ਰਿਹਾ ਸੀ। ਕੰਬਾਈਨਡ ਟ੍ਰੈਫਿਕ ਸਰਵਿਸ ਸਸਕਾਚਵਨ RCMP ਦੇ ਆਫੀਸਰ ਨੇ ਟ੍ਰੈਫਿਕ ਦੇ ਉੱਤੇ ਸਟਾਪ ਕੀਤਾ ਉਹਨੂੰ, ਉਸ ਵਿਅਕਤੀ ਨੂੰ। Then ਉਹਨੇ ਕਹਿੰਦੇ ਮੈਕਡੋਨਲਡ ਦੇ ਪਾਰਕਿੰਗ ਲੋਟ ਦੇ ਵਿੱਚ ਪੁੱਲ ਕਰ ਲਿਆ, ਜਿੱਥੇ ਟ੍ਰੈਫਿਕ ਵਾਇਓਲੇਸ਼ਨ ਉਹਨੂੰ ਇਸ਼ੂ ਕੀਤੀ ਗਈ ਆ। ਸੋ ਲੋਕਲ ਉੱਥੋਂ ਦੇ ਕ੍ਰਿਮੀਨਲ ਡਿਫੈਂਸ ਲਾਇਰ ਨੇ, ਉਹ ਕਹਿੰਦੇ ਵੀ ਹਜੇ ਵੀ ਬਹੁਤ ਸਾਰਾ ਗ੍ਰੇ ਏਰੀਆ ਹੈ ਇਸ ਚੀਜ਼ ਦੇ ਵਿੱਚ ਜਦੋਂ ਟੈਕਨੋਲੋਜੀ ਤੇ ਲਾਅ ਦੀ ਗੱਲਬਾਤ ਆਉਂਦੀ ਆ। ਉਹ ਕਹਿੰਦੇ ਕਿ ਮੈਨੂੰ ਲੱਗਿਆ ਜਿਹੜਾ ਇੱਥੇ ਚਾਰਜ ਕੀਤਾ ਗਿਆ, ਮਤਲਬ ਜੇ ਡਰਾਈਵ ਥਰੂ ਦੇ ਵਿੱਚ ਸੀਗਾ ਤੇ ਉਹ ਪਬਲਿਕ ਰੋਡਵੇ ਦੇ ਉੱਤੇ ਨਹੀਂ ਮੰਨਿਆ ਜਾ ਸਕਦਾ। ਤੇ ਦੂਜਾ ਇਹਦੇ ਵਿੱਚ ਇਹ ਆ ਕਿ ਮੈਜੋਰਿਟੀ ਆਫ ਜਿਹੜੇ ਲੋਕ ਨੇ ਉਹ ਸੈੱਲਫੋਨ ਯੂਜ਼ ਕਰਦੇ ਆ ਲਾਈਨ ਅਪ ਦੇ ਵਿੱਚ, ਜਿੱਦਾਂ ਉਹਨਾਂ ਨੂੰ ਕੀ ਉਹਨਾਂ ਨੂੰ ਫਿਰ ਇਲੀਗਲ ਕਿਹਾ ਜਾਊਗਾ? ਪਰ ਇਹ ਡਿਬੇਟੇਬਲ ਚੀਜ਼ ਆ, ਇਹਦੇ ਉੱਤੇ ਡਿਬੇਟ ਹੋ ਸਕਦਾ, ਵਕੀਲ ਇਹਦੇ ਬਾਰੇ ਦੱਸ ਸਕਦੇ ਆ। ਜਦੋਂ ਵੀ ਤੁਸੀਂ ਡਰਾਈਵ ਕਰਦੇ ਆ, ਉੱਥੇ ਸੈੱਲਫੋਨ ਯੂਜ਼ ਕਰਨਾ ਕਲੀਅਰਲੀ ਡੇਂਜਰਸ ਆ, ਇਹ ਗੱਲਬਾਤ ਬਿਨਾਂ ਸ਼ੱਕ ਸਾਰੇ ਜਾਣਦੇ ਆ। ਪਰ ਇਸ ਨੌਜਵਾਨ ਦੇ ਕੇਸ ਦੇ ਵਿੱਚ ਉਹ ਕਹਿੰਦਾ ਮੈਂ ਸਿਰਫ 2.5 ਸਾਲ ਦਾ ਡਰਾਈਵ ਕਰ ਰਿਹਾ ਤੇ ਇੱਕ ਉਹਨੂੰ ਸਪੀਡਿੰਗ ਟਿਕਟ ਮਿਲ ਚੁੱਕੀ ਆ ਤੇ ਦੂਜਾ ਹੁਣ ਉਹਨੂੰ ਇਹ ਹੋ ਗਿਆ ਆ। ਤੇ ਉਹ ਕਹਿੰਦਾ ਵੀ ਮੈਂ ਮਤਲਬ ਮੇਰਾ, ਉਹ ਕਹਿੰਦਾ ਗੈਸ ਦੇ ਉੱਤੇ ਪੈਰ ਵੀ ਨਹੀਂ ਸੀਗੀ, ਨਾ ਬ੍ਰੇਕ ਦੇ ਉੱਤੇ ਸੀਗਾ, ਸਿਰਫ ਰੋਲ ਕਰ ਰਹੀ ਸੀ ਕਾਰ ਹੌਲੀ ਹੌਲੀ। ਤੇ ਬਾਵਜੂਦ ਇਸ ਗੱਲ ਦੇ ਜਿਹੜਾ ਉਹ RCMP ਵਾਲਾ ਸੀਗਾ, ਉਹਨਾਂ ਨੇ $580 ਦਾ ਜੁਰਮਾਨਾ ਕੀਤਾ 18 ਸਾਲ ਦੇ ਲਈ। ਉਹ ਕਹਿੰਦਾ ਅਮਾਊਂਟ ਮੇਰੀ ਉਮਰ ਥੋੜ੍ਹੀ ਆ ਤੇ ਵੈਸੇ ਵੀ ਮੇਰੇ ਲਈ ਅਮਾਊਂਟ ਬਹੁਤ ਵੱਡੀ ਹੈ। ਤੇ ਉਹ ਕਹਿੰਦਾ ਦੂਜਾ ਕੰਸਰਨ ਉਹਨੂੰ ਹੈਗਾ ਜਿਹੜੇ ਡੀਮੈਰਿਟਸ ਹੋਈ ਆ ਲਾਇਸੈਂਸ ਦੇ ਉੱਤੇ, ਜਿਹੜੇ ਉਹਦੇ ਪੁਆਇੰਟਸ ਚਲੇ ਗਏ ਆ। ਤੇ ਉਹ ਕਹਿੰਦਾ ਮੈਂ ਇਹ ਗੱਲ ਬਹੁਤ ਸਟਰੋਂਗਲੀ ਜਿਹੜੀ ਫੀਲ ਕਰਦਾ ਕਿ ਮੈਨੂੰ ਉਹ ਟਿਕਟ ਪੇ ਨਹੀਂ ਕਰਨੀ ਚਾਹੀਦੀ ਤੇ ਮੈਨੂੰ ਕੋਰਟ ਦੇ ਵਿੱਚ ਫਾਈਟ ਕਰਨੀ ਚਾਹੀਦੀ ਆ। ਡੇਟ ਜਿਹੜੀ ਆ ਉਹ ਅਗਲੀ 31 ਜੁਲਾਈ ਰੱਖੀ ਗਈ ਹੈ। ਸੋ ਇਹ ਹਮੇਸ਼ਾ ਹੀ ਰੌਲੇ ਗੋਲੇ ਵਾਲੀ ਗੱਲ ਰਹਿੰਦੀ ਆ। ਜਿਹੜਾ ਕਾਨੂੰਨ ਕਹਿੰਦਾ ਹੈ ਕਿ ਫੋਨ ਤੁਹਾਡੀ ਜਿਹੜੀ ਰੀਚ ਦੇ ਵਿੱਚ ਨਹੀਂ ਹੋਣਾ ਚਾਹੀਦਾ, ਜੇ ਹੋਣਾ ਚਾਹੀਦਾ ਤਾਂ ਤੁਹਾਡੇ ਸਾਹਮਣੇ ਇਹ ਉਹਦੇ ਉੱਤੇ ਮਾਊਂਟ ਦੇ ਵਿੱਚ ਫਿਕਸ ਕੀਤਾ ਹੋਵੇ, ਬਿਲਕੁਲ ਉਸੇ ਤਰ੍ਹਾਂ ਜਿੱਦਾਂ ਤੁਸੀਂ ਉਹਦੇ ਤੇ ਫੋਨ ਤੇ ਦੇਖ ਸਕਦੇ, ਜਿੱਦਾਂ ਤੁਸੀਂ ਆਪਣੀ ਕਾਰ ਦਾ ਸਪੀਡੋਮੀਟਰ ਦੇਖਦੇ ਆ ਤੇ ਆਪਰੇਟ ਤੁਹਾਡਾ ਸਟੀਅਰਿੰਗ ਤੋਂ ਹੁੰਦਾ ਹੋਵੇ। ਤੁਸੀਂ ਉਹਨੂੰ ਟੱਚ ਨਹੀਂ ਕਰਦੇ, ਤੁਸੀਂ ਉਹਨੂੰ ਕੁਛ ਨਹੀਂ ਕਰਦੇ। ਮੈਪ ਦੇਖਣ ਦੇ ਲਈ ਜਾਂ ਇੱਦਾਂ ਜੇ ਫੋਨ ਉੱਥੇ ਵਰਤਿਆ ਜਾ ਰਿਹਾ ਹੈ ਤਾਂ ਠੀਕ ਆ, ਅਦਰਵਾਈਜ਼ ਭਾਵੇਂ ਤੁਹਾਡੇ ਕੱਪ ਹੋਲਡਰ 'ਚ ਪਿਆ ਆ ਤੇ ਭਾਵੇਂ ਤੁਹਾਡੇ ਨਾਲ ਦੀ ਸੀਟ ਤੇ ਪਿਆ ਆ, ਕਿਸੇ ਵੇਲੇ ਵੀ ਤੁਹਾਨੂੰ ਜੁਰਮਾਨਾ ਕੀਤਾ ਜਾ ਸਕਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।